ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਚੌਥੇ ਪਾਤਸ਼ਾਹ ਜੀ ਦੀ ਬਾਣੀ ਭਾਈ ਆਸਾ ਰਾਗ ਚੱਲ ਰਿਹਾ ਹੈ, ਜਿਹਦੇ ਵਿੱਚ ਮਹਾਰਾਜ ਜੀ ਦੇ ਕੱਲ੍ਹ ਤੇਰਾਂ ਸ਼ਬਦ ਸੰਪੂਰਨ ਹੋਏ, ਸ਼ੰਤ ਸੰਪੂਰਨ ਹੋਏ ਹਨ। ਕੁੱਲ ਵੀਹ ਸ਼ਬਦ ਇਸ ਰਾਗ ਦੇ ਵਿੱਚ ਮਹਾਰਾਜ ਜੀ ਦੇ ਸੰਪੂਰਨ ਹੋਏ। ਆਓ ਪਿਆਰਿਓ, ਅਗਲਾ ਸ਼ੰਤ ਮਹਾਰਾਜ ਜੀ ਗੁਰੂ ਰਾਮਦਾਸ ਜੀ ਆਰੰਭ ਕਰਦੇ ਹੋਏ ਬਚਨ ਕਰਦੇ ਹਨ ਜੀ। ਆਸਾ ਮਹੱਲਾ ਚੌਥਾ ਸ਼ੰਤ ਘਰ ਪੰਜਵਾਂ। ਆਸਾ ਰਾਗ ਦੇ ਵਿੱਚ ਮਹਾਰਾਜ ਜੀ ਚੌਥੇ ਪਾਤਸ਼ਾਹ ਜੀ ਦੀ ਬਾਣੀ ਹੈ। ਸ਼ੰਤ ਦੇ ਰੂਪ ਵਿੱਚ ਬਾਣੀ ਉਚਾਰਨ ਕਰਦੇ ਹਨ। ਚੌਥੇ ਘਰ ਸੁਰਤਾਲ ਦੇ ਵਿੱਚ ਇਹ ਸ਼ਬਦ ਨੂੰ ਗਾਉਣ ਦੀ ਹਦਾਇਤ ਕਰਦੇ ਹਨ। ਆਓ ਪਾਤਸ਼ਾਹ ਜੀ ਮੰਗਲਾਚਰਨ ਕਰਦੇ ਹੋਏ ਸ਼ਬਦ ਦੀ ਰਮਤਾ ਕਰਦੇ ਹਨ ਜੀ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਉਹ ਭਲੀ ਪੂਰਨ ਪ੍ਰਮਾਤਮਾ ਪਰਮੇਸ਼ਰ ਹਰੀ ਅਕਾਲ ਪੁਰਖ ਇੱਕ ਸਰੂਪ ਹੈ। ਇੱਕੋ ਹੀ ਸਾਰੇ ਬ੍ਰਹਮੰਡ ਕਾਇਨਾਤ ਦਾ ਉਹ ਹਰੀ ਮਾਲਕ ਹੈ। ਉਹਦੀ ਮੂਰਤ ਸੱਤ ਹੈ, ਕਾਲ ਤੋਂ ਪਰੇ ਹੈ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਰਾਹੀਂ ਹਰੀ ਦੀ ਪ੍ਰਾਪਤੀ ਹੈ ਜੀ। ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਹਰ ਗੁਰੂ ਮਿਲਾਵੋ ਮੇਰੇ ਪਿਆਰੇ, ਘਰ ਵਸੈ ਹਰੇ। ਰੰਗ ਰਲੀਆ ਮਾਣੋ ਮੇਰੇ ਪਿਆਰੇ, ਹਰ ਕਿਰਪਾ ਕਰੇ। ਗੁਰੂ ਨਾਨਕ ਤੁਠਾ ਮੇਰੇ ਪਿਆਰੇ, ਮੇਲੇ ਹਰੇ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ। ਇਹ ਸ਼ਬਦ ਆਰੰਭ ਕਰਦੇ ਹੋਏ ਮਨ ਨੂੰ ਸੰਬੋਧਨ ਕਰਦੇ ਹਨ, ਬਚਨ ਕਰਦੇ ਹਨ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਮਹਾਰਾਜ ਜੀ ਕਹਿੰਦੇ ਇਹ ਮਨ ਜਿਹੜਾ ਹੈ ਇਹ ਨਿਜ ਘਰ ਦੇ ਵਿੱਚ ਨਹੀਂ ਆਉਂਦਾ, ਸਦਾ ਹੀ ਪਰਦੇਸੀ ਦੀ ਤਰ੍ਹਾਂ ਦੌੜਦਾ ਭੱਜਦਾ ਹੈ। ਜਿਵੇਂ ਇੱਕ ਪਰਦੇਸੀ ਹੁੰਦਾ ਨਾ, ਉਹਦਾ ਕੋਈ ਟਿਕਾਣਾ ਨਹੀਂ ਹੁੰਦਾ। ਉਹ ਕਦੀ ਕਿਹੜੇ ਸ਼ਹਿਰ, ਕਦੀ ਕਿਤੇ, ਕਦੀ ਕਿਤੇ ਉਹ ਆਪਣੇ ਟਿਕਾਣੇ ਬਣਾਉਂਦਾ ਹੈ। ਤੇ ਉਹ ਪਰਦੇਸੀ ਦੀ ਤਰ੍ਹਾਂ ਇਹ ਮਨ ਵੀ ਹੈ। ਮਹਾਰਾਜ ਜੀ ਕਹਿੰਦੇ, ਗੁਰੂ ਰਾਮਦਾਸ ਜੀ ਮਨ ਨੂੰ ਸੰਬੋਧਨ ਕਰਦੇ ਹਨ, ਮੇਰੇ ਮਨ ਪਰਦੇਸੀ ਵੇ। ਮਹਾਰਾਜ ਜੀ ਕਹਿੰਦੇ, ਹੇ ਮੇਰੇ ਮਨਾ ਪਰਦੇਸੀਆ, ਪਿਆਰੇ ਲਫ਼ਜ਼ ਦੇ ਨਾਲ ਸੰਬੋਧਨ ਕਰਦੇ ਹਨ। ਉੱਥੇ ਪਿਆਰ ਦਾ ਲਫ਼ਜ਼ ਵੀ ਕਹਿੰਦੇ ਹਨ। ਜਿੱਥੇ ਪਰਦੇਸੀ ਕਹਿੰਦੇ ਹਨ ਮਨ ਨੂੰ, ਉੱਥੇ ਪਿਆਰ ਨਾਲ ਵੀ ਆਵਾਜ਼ ਮਾਰਦੇ ਹਨ। ਕਿਉਂ? ਜੇ ਆਪਾਂ ਕਿਸੇ ਤੋਂ ਕੰਮ ਕਰਾਉਣਾ ਹੋਏ ਨਾ, ਤੇ ਭਾਵੇਂ ਕੋਈ ਪਰਦੇਸੀ ਹੋਏ, ਕੋਈ ਮਰਜ਼ੀ ਹੋਏ, ਆਪਾਂ ਪਿਆਰ ਨਾਲ ਉਹਨੂੰ ਬੁਲਾਉਂਦੇ ਹਾਂ। ਪਿਆਰ ਦਾ ਲਫ਼ਜ਼ ਬੋਲ ਕੇ ਉਹਨੂੰ ਵਡਾ ਕੇ ਕਹਿੰਦੇ ਆ, ਵਡਿਆ ਕੇ ਕਿ ਭਾਈ ਆ ਜਾ ਵਾ, ਇਹ ਕੰਮ ਕਰਦੇ। ਇਸੇ ਤਰ੍ਹਾਂ ਹੀ ਪਾਤਸ਼ਾਹ ਗੁਰੂ ਰਾਮਦਾਸ ਜੀ ਮਨ ਨੂੰ ਵਡਿਆਉਂਦੇ ਹਨ। ਇਹ ਕਹਿੰਦੇ, ਹੇ ਮੇਰੇ ਮਨਾ ਪਰਦੇਸੀਆ, ਹੇ ਪਿਆਰੇ, ਤੂੰ ਆਪਣੇ ਨਿਜ ਘਰ ਦੇ ਵਿੱਚ ਵਾਪਸ ਆ ਜਾ। ਕਿਉਂ ਦੌ ਕਿਉਂ ਦੌੜਿਆ ਦੌੜਦਾ ਭੱਜਦਾ ਹੈ? ਪਰਦੇਸੀ ਹੋਈ ਹੈ ਨਾ ਮਨ, ਜਿਹੜਾ ਕਿ ਪਹਿਲੋਂ ਵੀ ਕਈ ਜਗ੍ਹਾ ਤੇ ਭਟਕਦਾ ਫਿਰਦਾ ਸੀ। ਤੇ ਜਦੋਂ ਦਾ ਇਸ ਸਰੀਰ ਵਿੱਚ ਹੈ, ਹੁਣ ਵੀ ਇਹ ਟਿਕਦਾ ਥੋੜ੍ਹਾ ਹੈ। ਇਹ ਨਿਜ ਘਰ ਵਿੱਚ ਨਹੀਂ, ਹਿਰਦੇ ਵਿੱਚ ਨਹੀਂ ਇਹਦਾ ਵਾਸ ਹੁੰਦਾ। ਦੌੜਿਆ ਹੀ ਭੱਜਿਆ ਹੀ ਫਿਰਦਾ, ਕਿਉਂਕਿ ਕਦੀ ਕਿਤੇ ਪਹੁੰਚ ਜਾਂਦਾ, ਕਦੀ ਕਿਤੇ। ਦੀ ਰਫਤਾਰ ਬਹੁਤ ਸਪੀਡ ਹੈ। ਤੇ ਮਹਾਰਾਜ ਜੀ ਨੂੰ ਆਵਾਜ਼ ਮਾਰਦੇ ਨੇ ਗੁਰੂ ਰਾਮਦਾਸ ਜੀ, ਕਹਿੰਦੇ ਮਨਾ ਪਰਦੇਸੀਆ ਪਿਆਰਿਆ, ਆ ਇਸ ਘਰ ਦੇ ਵਿੱਚ ਵਸ ਜਾ, ਜਿਸ ਘਰ ਵਿੱਚ ਤੇਰਾ ਉਹ ਬਾਬਲ ਪਰਮੇਸ਼ਰ ਹਰੀ ਵਸਦਾ ਹੈ। ਹਰ ਗੁਰੂ ਮਿਲਾਵੋ ਮੇਰੇ ਪਿਆਰੇ, ਘਰ ਵਸੇ ਹਰੇ। ਦੇਖੋ ਮਹਾਰਾਜ ਜੀ ਜਵਾਬ ਦਿੰਦੇ ਹਨ, ਕਹਿੰਦੇ ਹੇ ਪਿਆਰੇ ਮਨਾ, ਉਹ ਹਰੀ ਜਿਹੜਾ ਹੈ ਨਾ, ਉਹਦੇ ਨਾਲ ਤੂੰ ਮੇਲ ਬਣਾ। ਗੁਰੂ ਦੇ ਰਾਹੀਂ ਤੈਨੂੰ ਹਰੀ ਦੇ ਨਾਲ ਮਿਲਾਪ ਹੋਣਾ। ਹਰ ਗੁਰੂ ਮਿਲਾਵੇ ਮੇਰੇ ਪਿਆਰੇ। ਮਹਾਰਾਜ ਜੀ ਕਹਿੰਦੇ ਭਾਈ ਹਰੀ ਗੁਰੂ ਉਹਦੇ ਨਾਲ ਮੇਲ ਕਰਾ ਦਿੰਦਾ, ਹਰੀ ਦੇ ਨਾਲ। ਮਹਾਰਾਜ ਜੀ ਕਹਿੰਦੇ ਉਹਦੇ ਪ੍ਰਮਾਤਮਾ ਦੇ ਚਰਨਾਂ ਵਿੱਚ ਟਿਕ ਜਾ, ਇਹ ਪਿਆਰੇ ਮਨ, ਇਹ ਘਰ ਦੇ ਵਿੱਚ ਤੂੰ ਵਸ ਜਾ। ਹਰ ਘਰ ਵਸੇ ਹਰੇ, ਜਿਸ ਘਰ ਦੇ ਵਿੱਚ ਉਹ ਪ੍ਰਮਾਤਮਾ ਦਾ ਵਾਸ ਹੈ ਉਸੇ ਆ ਕੇ ਟਿਕ ਜਾ, ਉੱਥੇ ਆ ਕੇ ਤੂੰ ਵਾਸ ਕਰ ਲੈ। ਰੰਗ ਰਲੀਆ ਮਾਣੋ ਮੇਰੇ ਪਿਆਰੇ, ਹਰ ਕਿਰਪਾ ਕਰੇ। ਤੇ ਜਦੋਂ ਮਹਾਰਾਜ ਜੀ ਕਹਿੰਦੇ ਹਰੀ ਕਿਰਪਾ ਕਰ ਦਿੰਦਾ, ਜਦੋਂ ਕਿਰਪਾ ਧਾਰ ਦਿੰਦਾ ਇਸ ਮਨ ਦੇ ਉੱਤੇ, ਮਹਾਰਾਜ ਜੀ ਕਹਿੰਦੇ ਮਨ ਪਿਆਰਾ, ਫਿਰ ਉਹਦਾ ਰੰਗ ਰਲੀਆਂ ਮਾਣਦਾ, ਫਿਰ ਉਹਦੇ ਰੰਗ ਵਿੱਚ ਆ ਜਾਂਦਾ, ਉਸੇ ਘਰ ਵਿੱਚ ਉਹਦੇ ਉਹਦਾ ਵਾਸ ਹੋ ਜਾਂਦਾ, ਫਿਰ ਉਸ ਘਰ ਦੇ ਵਿੱਚ ਨਿਜ ਘਰ ਵਿੱਚ ਇਹ ਟਿਕ ਜਾਂਦਾ। ਮਹਾਰਾਜ ਜੀ ਕਹਿੰਦੇ ਫਿਰ ਇਹ ਪਰਦੇਸੀ ਨਹੀਂ ਰਹਿੰਦਾ, ਇਹ ਸਦਾ ਵਾਸਤੇ ਉਸ ਘਰ ਵਿੱਚ ਇਹਦਾ ਵਾਸ ਹੋ ਜਾਂਦਾ, ਜਿੱਥੇ ਮਹਾਰਾਜ ਜੀ ਕਹਿੰਦੇ ਪ੍ਰਭੂ ਦੇ ਰੰਗ ਦੀਆਂ, ਮਹਾਰਾਜ ਜੀ ਕਹਿੰਦੇ ਬ੍ਰਹਮ ਆਨੰਦ ਮਾਣਦਾ, ਰੰਗ ਰਲੀਆਂ ਮਾਣਦਾ ਇਹ ਮਨ, ਉਹ ਕਿਰਪਾ ਜਦੋਂ ਕਰਦਾ। ਗੁਰੂ ਨਾਨਕ ਤੁਠਾ ਮੇਰੇ ਪਿਆਰੇ ਮੇਲੇ ਹਰੇ। ਤੇ ਮਹਾਰਾਜ ਜੀ ਕਹਿੰਦੇ ਜਦੋਂ ਮੇਰਾ ਪ੍ਰਭੂ ਟੁੱਟ ਜਾਵੇ, ਗੁਰੂ ਨਾਨਕ ਤੁਠਾ ਮੇਰੇ ਪਿਆਰੇ, ਮਹਾਰਾਜ ਜੀ ਕਹਿੰਦੇ ਇਹ ਨਾਨਕ ਜਦੋਂ ਗੁਰੂ ਟੁੱਟ ਜਾਂਦਾ, ਗੁਰੂ ਮੇਰਾ ਮਹਾਰਾਜ ਜੀ ਕਹਿੰਦੇ ਜਦੋਂ ਟੁੱਟ ਗਿਆ, ਕਿਰਪਾ ਦੇ ਘਰ ਵਿੱਚ ਆ ਗਿਆ, ਮਹਾਰਾਜ ਜੀ ਕਹਿੰਦੇ ਉਹਨੇ ਚਰਨਾਂ ਨਾਲ ਜੋੜ ਲੈਣਾ, ਮੇਲੇ ਹਰੇ, ਉਹਨੇ ਹਰੀ ਦੇ ਨਾਲ ਮੇਲੇ ਕਰਾ ਦੇਣਾ, ਮੇਲ ਕਰਾ ਦੇਣਾ। ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ, ਮੈਂ ਪ੍ਰੇਮ ਨਾ ਚਾਖਿਆ ਮੇਰੇ ਪਿਆਰੇ ਭਉ ਕਰੇ। ਦੂਜਾ ਪਦ ਆਰੰਭ ਹੁੰਦਾ। ਇੱਥੇ ਫਿਰ ਮਹਾਰਾਜ ਜੀ ਬਚਨ ਕਰਦੇ ਹਨ, ਮੇਰੇ ਮੈਂ ਪ੍ਰੇਮ ਨਾ ਚਾਖਿਆ ਮੇਰੇ ਪਿਆਰੇ ਭਉ ਕਰੇ। ਮਹਾਰਾਜ ਜੀ ਕਹਿੰਦੇ ਮਨ ਕਹਿੰਦਾ ਇਹ ਪਿਆਰੇ ਪ੍ਰਭੂ ਜੀਓ, ਮੈਂ ਤਾਂ ਪ੍ਰੇਮ ਕਦੀ ਚੱਖ ਕੇ ਨਹੀਂ ਦੇਖਿਆ, ਮੈਂ ਤਾਂ ਸਦਾ ਹੀ ਉਹਦੇ ਤੋਂ ਦੂਰ ਰਿਹਾ। ਮੈਂ ਪ੍ਰੇਮ ਨਾ ਚਾਖਿਆ ਮੇਰੇ ਪਿਆਰੇ ਭਉ ਕਰੇ। ਮੇਰੇ ਮਨ ਵਿੱਚ ਨਾ ਉਹਦਾ ਭਉ ਹੈ, ਨਾ ਇਹ ਮਨ ਭਉ ਕਰਦਾ, ਨਾ ਉਹਦੇ ਨਾਲ ਪ੍ਰੇਮ ਕਰਦਾ ਹੈ। ਮਨ ਤ੍ਰਿਸ਼ਨਾ ਨਾ ਬੁੱਝੀ ਮੇਰੇ ਪਿਆਰੇ ਨਿਤ ਆਸ ਕਰੇ। ਤੇ ਮਨ ਦੇਖੋ ਸਦਾ ਹੀ ਇਹਦੀ ਤ੍ਰਿਸ਼ਨਾ ਦੀ ਭੁੱਖ ਨਹੀਂ ਲਹਿੰਦੀ। ਇਸ ਪਦ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਮਨ ਦੀ ਤ੍ਰਿਸ਼ਨਾ ਦੀ ਭੁੱਖ ਮਹਾਰਾਜ ਜੀ ਕਹਿੰਦੇ ਨਹੀਂ ਬੁੱਝਦੀ। ਮਹਾਰਾਜ ਜੀ ਕਹਿੰਦੇ ਨਿਤਾ ਪ੍ਰਤੀ ਇਹ ਆਸਾਂ ਪੈਦਾ ਕਰਦਾ, ਇੱਛਾਵਾਂ, ਮਨ ਜਿਹੜਾ ਨਾ ਨਿਤਾ ਪ੍ਰਤੀ ਨਿਤ ਆਸਾ ਕਰੇ, ਉਹ ਇੱਛਾਵਾਂ ਪ੍ਰਗਟ ਕਰਦਾ ਮਨ। ਇੱਛਾਵਾਂ ਦੀ ਪੂਰਤੀ ਵਾਸਤੇ ਸਰੀਰ ਦੌੜਦਾ ਭੱਜਦਾ, ਕਿ ਜਿਹੜੀ ਮਨ ਇੱਛਾ ਪ੍ਰਗਟ ਕਰਦਾ ਉਹਨੂੰ ਅਸੀਂ ਪੂਰੀ ਕਰਨ ਵਾਸਤੇ ਦੌੜਦੇ ਹਾਂ। ਇਹ ਮਨ ਹੀ ਆ ਨਾ ਜਿਹੜਾ ਫੁਰਨੇ ਇੱਛਾ ਪੈਦਾ ਕਰ ਦਿੰਦਾ, ਤੇ ਇੱਛਾ ਦੀ ਪੂਰਤੀ ਵਾਸਤੇ ਅਸੀਂ ਦੌੜਦੇ ਭੱਜਦੇ ਹਾਂ। ਸਰੀਰ ਸਾਡਾ ਥੱਕ ਵੀ ਜਾਵੇ ਫਿਰ ਵੀ ਦੌੜਨਾ ਅਸੀਂ ਹਟਦੇ ਨਹੀਂ ਕਿ ਇਹ ਕੰਮ ਸਾਡਾ ਪੂਰਾ ਹੋ ਜਾਵੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਤੇ ਮਹਾਰਾਜ ਜੀ ਕਹਿੰਦੇ ਉਹ ਤ੍ਰਿਸ਼ਨਾ ਦੀ, ਇਹ ਮਨ ਦੀ ਇੱਛਾ ਹੈ, ਮਨ ਦੀ ਇੱਛਾਵਾਂ ਹੈ, ਜਿਹਦੇ ਕਰਕੇ ਅਸੀਂ ਦੌੜ ਭੱਜ ਕਰਦੇ ਹਾਂ। ਇਹ ਮਨ ਤ੍ਰਿਸ਼ਨਾ ਵਿੱਚ ਖੁੱਭਿਆ ਪਿਆ ਹੈ। ਨਿਤ ਜੋਬਨ ਜਾਵੇ ਮੇਰੇ ਪਿਆਰੇ, ਜਮ ਆਸ ਆਸ ਹੀਰੈ। ਤੇ ਮਹਾਰਾਜ ਜੀ ਕਹਿੰਦੇ ਇਸੇ ਇੱਛਾਵਾਂ ਦੇ ਵਿੱਚ ਫਸਿਆ ਹੋਇਆ ਭਾਈ ਇਹ ਜੋਬਨ ਗਵਾ ਬੈਠਦਾ, ਜਵਾਨੀ। ਮਹਾਰਾਜ ਜੀ ਕਹਿੰਦੇ ਬਚਪਨ ਤਾਂ ਲੰਘ ਗਿਆ, ਬਚਪਨ ਵਿੱਚ ਬਹਾਨਾ ਮਾਰਤਾ ਕਿ ਬੱਚਾ ਹਾਂ, ਖੇਡਣ ਚ ਉਮਰ ਲੰਘ ਗਈ, ਖੇਡ ਪਾਲ ਕੇ ਭੱਜ ਕੇ ਉਮਰਾਂ ਲੰਘਾਤੀ ਬਚਪਨ ਦੀ। ਫਿਰ ਜਵਾਨੀ ਆ ਗਈ। ਮਹਾਰਾਜ ਜੀ ਕਹਿੰਦੇ ਜਵਾਨੀ ਵਿੱਚ, ਮੱਧ ਦੇ ਵਿੱਚ ਜਵਾਨੀ ਦਾ ਬਹਾਨਾ ਮਾਰਤਾ ਕਿ ਬਹੁਤ ਸਮਾਂ ਹੈ, ਅਜੇ ਮੈਂ ਸਭ ਕੁਝ ਕਰ ਲਾਂ, ਰੰਗ ਤਮਾਸ਼ੇ ਦੇਖ ਲਾਂ। ਤੇ ਫਿਰ ਬੁਢੇਪਾ ਜਦੋਂ ਆਉਣਾ, ਫਿਰ ਅੰਗਾਂ ਨੇ ਸਾਥ ਛੱਡ ਦੇਣਾ, ਇੰਦਰੀਆਂ ਨੇ ਸਾਥ ਛੱਡ ਦੇਣਾ, ਫਿਰ ਜ਼ਬਾਨ ਨੇ ਕੰਮ ਨਹੀਂ ਕਰਨਾ, ਫਿਰ ਹੱਥਾਂ ਪੈਰਾਂ ਨੇ ਕੰਮਣਾ, ਫਿਰ ਉਸ ਵੇਲੇ ਸਮਾਂ ਨਹੀਂ ਬਚਣਾ ਕਿ ਜਪ ਲਈਏ, ਸੇਵਾ ਕਰ ਲਈਏ। ਉਹ ਤਾਂ ਅਖੀਰਲਾ ਸਮਾਂ ਅੱਗੇ ਚਿੱਟੇ ਧੌਲੇ ਆ ਜਾਂਦੇ ਹਨ। ਮਹਾਰਾਜ ਜੀ ਬਚਨ ਕਰਦੇ ਹਨ, ਉਹ ਮਹਾਰਾਜ ਜੀ ਨਿਸ਼ਾਨੀ ਦਿਖਾ ਦਿੰਦਾ ਕਿ ਸਮਾਂ ਨੇੜੇ ਹੈ, ਸੁਚੇਤ ਕਰਦਾ ਮਹਾਰਾਜ ਸਮੇਂ ਸਮੇਂ ਤੇ। ਅਸੀਂ ਲੁਕਾਉਂਦੇ ਹਾਂ ਚਿੱਟਿਆਂ ਨੂੰ, ਪਰ ਉਹ ਫਿਰ ਨਜ਼ਰ ਆਉਂਦੇ ਹਨ, ਫਿਰ ਲੁਕਾ ਦਿੰਦੇ ਹਾਂ। ਮਹਾਰਾਜ ਜੀ ਫਿਰ ਚੇਤੇ ਕਰਾਂਦਾ, ਭਾਈ ਪਿੱਛੇ ਥੋੜ੍ਹੇ ਸਾਹ ਬਾਕੀ ਹਨ, ਹੁਣ ਵੀ ਸੁਚੇਤ ਹੋ ਜਾ, ਮੰਨ ਜਾ। ਪਰ ਮਨ ਕਿੱਥੇ ਮੰਨਦਾ, ਕਿੱਥੇ ਮੰਨਦੇ ਆ? ਮੱਧ ਦੇ ਵਿੱਚ ਤ੍ਰਿਸ਼ਨਾ ਦੇ ਸੰਤਾਪ ਵਿੱਚ ਫਸੇ ਰਹਿੰਦੇ ਆ। ਤੇ ਮਹਾਰਾਜ ਜੀ ਕਹਿੰਦੇ ਜੋਬਨ ਵੀ ਚਲਾ ਗਿਆ, ਨਿਤ ਜੋਬਨ ਜਾਵੇ ਮੇਰੇ ਪਿਆਰੇ। ਮਹਾਰਾਜ ਜੀ ਕਹਿੰਦੇ ਜੋਬਨ ਜਿਹੜਾ ਜਵਾਨੀ ਸੀ ਇਹ ਵੀ ਲੰਘ ਜਾਂਦੀ ਐ ਐਵੇਂ ਬਹਾਨਿਆਂ ਦੇ ਵਿੱਚ। ਤੇ ਮਹਾਰਾਜ ਜੀ ਕਹਿੰਦੇ ਜੰਮ ਨੇ ਤਾਂ ਸਾਹ ਗਿਣਿਆਂ ਨੂੰ ਲਿਸਟ ਲੈ ਕੇ ਬੈਠਾ ਹੋਇਆ ਜੰਮ, ਜੰਮ ਸਾਹ ਨੇ ਹੀਰੇ, ਉਹ ਸਾਹ ਹਿਰੇ ਜਾਂਦਾ, ਖਾਈ ਜਾਂਦਾ ਸਾਹ, ਤੇ ਸਾਡੀ ਜ਼ਿੰਦਗੀ ਦੀ ਜਿਹੜੀ ਉਮਰ ਆ ਉਹ ਘਟਦੀ ਜਾਂਦੀ ਹੈ। ਜ਼ਿੰਦਗੀ ਦੀ ਰਾਤ ਜਿਹੜੀ ਹੈ ਨਾ ਉਹ ਬੀਤਦੀ ਜਾਂਦੀ ਹੈ, ਜੰਮ ਸਾਹ ਖਾਈ ਜਾਂਦਾ। ਮਹਾਰਾਜ ਜੀ ਕਹਿੰਦੇ ਜੰਮ ਸਾਸ ਹੀਰੈ, ਜੰਮ ਜਿਹੜਾ ਉਹ ਤਾਂ ਸਾਹ ਦੀ ਗਿਣਤੀ ਕਰਦਾ ਰੋਜ਼ ਕੀ ਕਦੋਂ ਸਾਹ ਪੂਰੇ ਹੋਣ ਮੈਂ ਇਹਦੀ ਆਤਮਾ ਨੂੰ ਲੈ ਜਾਵਾਂ, ਇਹਨੂੰ ਕੱਢ ਕੇ ਲੈ ਆਵਾਂ ਜਿੰਦ ਨੂੰ। ਪਰ ਅਸੀਂ ਸਮਝ ਨਹੀਂ ਪਾਉਂਦੇ। ਭਾਗ ਮਣੀ ਸੁਹਾਗਣ ਮੇਰੇ ਪਿਆਰੇ, ਨਾਨਕ ਹਰ ਉਰ ਧਾਰੇ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਮਸਤਕ ਦੇ ਭਾਗ ਚੰਗੇ ਹਨ, ਅਖੀਰਲੀ ਤੁਕ ਵਿੱਚ ਮਹਾਰਾਜ ਜੀ ਕਹਿੰਦੇ ਹਨ, ਕਹਿੰਦੇ ਭਾਈ ਜਿਨ੍ਹਾਂ ਦੇ ਵੱਡੇ ਭਾਗ ਹਨ, ਵਡਭਾਗੀ ਰੂਹਾਂ ਹਨ ਜਿਹੜੀਆਂ, ਤੇ ਮਹਾਰਾਜ ਜੀ ਕਹਿੰਦੇ ਉਹ ਉਹਨੂੰ ਪਾ ਲੈਂਦੇ ਹਨ, ਸੁਹਾਗਵੰਤੀ ਬਣ ਜਾਂਦੇ ਹਨ, ਉਹ ਸੋਭਨੀਕ ਬਣ ਜਾਂਦੇ ਹਨ। ਭਾਗ ਮਣੀ ਸੁਹਾਗਣ ਮੇਰੇ ਪਿਆਰੇ, ਨਾਨਕ ਹਰ ਉਰ ਧਾਰੇ। ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਧਾਰਨ ਕਰ ਲਿਆ, ਹਰੀ ਨੂੰ ਪ੍ਰਾਪਤ ਕਰ ਲਿਆ, ਸਮਝ ਲਓ ਕਿ ਉਹਨਾਂ ਦੇ ਭਾਗ ਦੇ ਲੇਖ ਚੰਗੇ ਹਨ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਉੱਤੇ ਸ਼ੁਭ ਭਾਗਾਂ ਦੀ ਮਣੀ ਚਮਕਦੀ ਆ ਮਸਤਕ ਤੇ, ਜਿਨ੍ਹਾਂ ਨੇ ਸੱਚੇ ਗੁਰੂ ਦੇ ਨਾਲ, ਹਰੀ ਦੇ ਨਾਲ ਆਪਣਾ ਮਿਲਾਪ ਕਰ ਲਿਆ, ਮੇਲ ਕਰ ਲਿਆ। ਤੇ ਮਹਾਰਾਜ ਜੀ ਇਸ ਅਗਲਾ ਬੰਦ ਆਰੰਭ ਕਰਦੇ ਹਨ, ਪਿਰ ਰਤਿਅੜੇ ਮੈਂਡੇ ਲੋਇਨ ਪਿਆਰੇ, ਚਾਤ੍ਰਿਕ ਬੂੰਦ ਜੀਵੈ। ਤੇ ਮਹਾਰਾਜ ਜੀ ਕਹਿੰਦੇ ਫਿਰ ਪਿਰ ਦੇ ਵਿੱਚ ਰੱਤੀ ਜਾਂਦਾ ਹੈ ਜਦੋਂ ਮਨ ਰਤਿਆ ਜਾਂਦਾ, ਇਹ ਮੈਂਡੇ ਲੋਇਨ, ਲੋਇਨ ਅੱਖਾਂ ਨੂੰ ਕਹਿੰਦੇ ਹਨ, ਨੇਤਰਾਂ ਨੂੰ। ਮੇਰੇ ਪਿਆਰੇ ਚਾਤ੍ਰਿਕ ਬੂੰਦ ਜਿਵੇਂ, ਜਿਵੇਂ ਚਾਤ੍ਰਿਕ ਬੂੰਦ ਸਵਾਤੀ ਬੂੰਦ ਨੂੰ ਮਹਾਰਾਜ ਜੀ ਕਹਿੰਦੇ ਬਬੀਹਾ ਟਰੈ ਟਰੈ ਕਰਦਾ ਰੋਜ਼, ਉਹ ਪੁਕਾਰ ਕਰਦਾ ਪ੍ਰਭੂ ਦੇ ਅੱਗੇ। ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੋਆ ਵਰਸੋ ਕਿਰਪਾ ਧਾਰ। ਉਹ ਸਵਾਤੀ ਬੂੰਦ ਨੂੰ ਚਾਹੁੰਦਾ ਹੈ ਕਿ ਪਰਮਾਤਮਾ ਜੀ ਉਹ ਤੁਸੀਂ ਕਿਰਪਾ ਕਰੋ, ਮੇਰੀ ਪਿਆਸ ਬੁਝਾਓ। ਤੇ ਸਾਧ ਸੰਗਤ ਜੀ ਉਹਦਾ ਤਰਲਾ ਸੁਣ ਕੇ, ਉਹਦੀ ਬੇਨਤੀ ਸੁਣ ਕੇ ਉਹ ਪਰਮਾਤਮਾ ਪ੍ਰਭੂ ਜਿਹੜਾ ਉਹ ਮੀਂਹ ਵਰਸਾਉਂਦਾ, ਵਰਖਾ ਕਰਦਾ, ਉਹਦੀ ਪਿਆਸ ਬੁਝਦੀ ਹੈ। ਤੇ ਉਹ ਨੇਤਰ ਉੱਪਰ ਨੂੰ ਚੱਕ ਕੇ, ਮੂੰਹ ਚੱਕ ਕੇ ਬੇਨਤੀ ਕਰਦਾ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਪੀਰ ਰਤਿਅੜਾ ਮੈਂਡੇ ਲੋਇਨ ਮੇਰੇ ਪਿਆਰੇ, ਚਾਤ੍ਰਿਕ ਬੂੰਦ ਜਿਵੇਂ। ਮਹਾਰਾਜ ਜੀ ਕਹਿੰਦੇ ਜਿਵੇਂ ਇੱਕ ਚਾਤ੍ਰਿਕ ਬੂੰਦ ਨੂੰ ਤ੍ਰੇਹ ਵਾਸਤੇ, ਇੱਕ ਆਪਣੀ ਪਿਆਸ ਵਾਸਤੇ ਸਵਾਤੀ ਬੂੰਦ ਨੂੰ ਤਰਸਦਾ, ਇਸੇ ਤਰ੍ਹਾਂ ਤਰਲਾ ਪਾਣਾ ਚਾਹੀਦਾ ਉਹਦੇ ਪਿਆਰ ਦੇ ਵਿੱਚ ਪੀਰ ਰਤਿਅੜਾ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਗੁਰਮੁਖ ਆਪਣੇ ਮਨ ਨੂੰ ਰਤ ਲੈਂਦੇ ਹਨ। ਉਹ ਮੈਂਡੇ ਲੋਇਨ ਉਹਦੇ ਚਰਨਾਂ ਵਿੱਚ ਉਹਦੇ ਦਰਸ਼ਨਾਂ ਵਾਸਤੇ ਟਿਕਾ ਕੇ ਰੱਖਦੇ ਹਨ, ਜਿਵੇਂ ਇੱਕ ਵੀਹਾ ਬੂੰਦ ਵਾਸਤੇ ਰੱਖਦਾ। ਮਨ ਸੀਤਲ ਹੋਆ ਮੇਰੇ ਪਿਆਰੇ, ਹਰ ਬੂੰਦ ਪੀਵੈ। ਜਿਵੇਂ ਉਹਦੀ ਤ੍ਰੇਹ ਬੁੱਝ ਜਾਂਦੀ ਹੈ ਨਾ, ਪਿਆਸ ਬੁੱਝ ਜਾਂਦੀ ਹੈ ਜਦੋਂ ਸਵਾਤੀ ਬੂੰਦ ਉਹਦੇ ਮੁਖ ਵਿੱਚ ਡਿੱਗਦੀ ਹੈ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਮਨ ਸੀਤਲ ਹੋ ਜਾਂਦਾ ਜਦੋਂ ਸੱਚੇ ਨਾਮ ਦੀ ਬੂੰਦ ਇਹ ਮਨ ਦੇ ਉੱਤੇ ਪੈਂਦੀ ਹੈ। ਇਹਦੀ ਵੀ ਤ੍ਰੇਹ ਬੁੱਝ ਜਾਂਦੀ ਹੈ, ਤ੍ਰਿਸ਼ਨਾ ਦੀ ਅੱਗ ਬੁੱਝ ਜਾਂਦੀ ਹੈ, ਸੀਤਲ ਹੋ ਜਾਂਦਾ ਹੈ। ਇਹਦੇ ਇਹਦੀ ਵੀ ਮਨ ਜਿਹੜਾ ਇਹ ਵੀ ਆ ਕੇ ਉਹਦੇ ਚਰਨਾਂ ਵਿੱਚ ਨਿਜ ਘਰ ਵਿੱਚ ਵਸ ਜਾਂਦਾ। ਮਨ ਸੀਤਲ ਹੋਵਾ ਮੇਰੇ ਪਿਆਰੇ, ਹਰ ਬੂੰਦ ਪੀਵੈ। ਮਹਾਰਾਜ ਜੀ ਕਹਿੰਦੇ ਹਰੀ ਦੇ ਨਾਮ ਦੀ ਅੰਮ੍ਰਿਤ ਦੀ ਬੂੰਦ ਜਦੋਂ ਪੀਣਾ ਕਰਦਾ, ਤਨ ਬਿਰਹੋ ਜਗਾਵੇ ਮੇਰੇ ਪਿਆਰੇ, ਨੀਂਦ ਨਾ ਪਵੇ ਕੀਵੈ।
ਤੇ ਤਨ ਨੂੰ ਜਦੋਂ ਬਿਰਹੋ ਲੱਗ ਜਾਂਦਾ ਨਾ, ਫਿਰ ਨੀਂਦ ਨਹੀਂ ਆਉਂਦੀ, ਫਿਰ ਨੀਂਦ ਵੀ ਉੱਡ ਜਾਂਦੀ ਹੈ ਤਨ ਦੀ। ਤਨ ਬਿਰਹੋ ਜਗਾਵੇ ਮੇਰੇ ਪਿਆਰੇ ਦੀ ਨਦਨਾ ਪਵੇ ਕੀਵੈ। ਮਹਾਰਾਜ ਜੀ ਕਹਿੰਦੇ ਫਿਰ ਨੀਂਦ ਜਿਹੜੀ ਉਹ ਲਹਿ ਜਾਂਦੀ, ਉੱਡ ਜਾਂਦੀ ਹੈ ਬਿਰਹੋ ਦੇ ਵਿਛੋੜੇ ਦੇ ਵਿੱਚ, ਤੇ ਵਾਰ-ਵਾਰ ਅੱਖਾਂ ਤੱਕਦੀਆਂ ਹਨ, ਨੀਂਦ ਨਹੀਂ ਪੈਂਦੀ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਗੁਰਮੁਖਾ, ਉਹ ਗੁਰਮੁਖ ਪਰਮੇਸ਼ਰ ਦੇ ਵਿਛੋੜੇ ਵਿੱਚ ਸਦਾ ਹੀ ਅੱਖਾਂ ਟੱਡ ਕੇ ਮਹਾਰਾਜ ਜੀ ਕਹਿੰਦੇ ਉਹਨੂੰ ਤੱਕਦੇ ਰਹਿੰਦੇ ਹਨ। ਉਹ ਸਦਾ ਹੀ ਦੇਖਦੇ ਹਨ ਕਿ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਵੇ, ਉਹ ਪ੍ਰਭੂ ਪਿਆਰਾ ਮਿਲ ਜਾਵੇ, ਸੱਜਣ ਮਿਲ ਜਾਵੇ। ਹਰ ਸੱਜਣ ਲੱਧਾ ਮੇਰੇ ਪਿਆਰੇ, ਨਾਨਕ ਗੁਰੂ ਲਿਵੈ। ਮਹਾਰਾਜ ਜੀ ਕਹਿੰਦੇ ਜਦੋਂ ਸੱਚਾ ਮਾਲਕ ਹਰੀ ਸੱਜਣ ਲੱਧ ਗਿਆ, ਉਹ ਕਿੱਥੋਂ ਲੱਭਣਾ? ਉਹ ਇਸ ਸਰੀਰ ਦੇ ਅੰਦਰ ਹੀ ਲੱਭ ਜਾਣਾ। ਬਾਹਰੋਂ ਢੂੰਡੇ ਕਿਆ ਥੀਏ, ਅੰਦਰ ਜਿਹੜਾ ਹੈ ਨਾ ਪਰਮਾਤਮਾ, ਉਹ ਸਰੀਰ ਵਿੱਚ ਹੀ ਹੈ, ਹਰ ਘਟ ਦੇ ਵਿੱਚ ਉਹਦਾ ਵਾਸ ਹੈ। ਪਰ ਮੂਰਖਤਾਈ ਵਿੱਚ ਲੋਕ ਬਾਹਰੋਂ ਦੌੜਦੇ ਫਿਰਦੇ ਹਨ, ਲੱਭਦੇ ਫਿਰਦੇ ਹਨ, ਮਨ ਨੂੰ ਟਿਕਾਉਂਦੇ ਨਹੀਂ ਨਿਜ ਘਰ ਵਿੱਚ। ਤੇ ਮਹਾਰਾਜ ਜੀ ਕਹਿੰਦੇ ਹਰ ਸੱਜਣ ਲੱਧਾ ਮੇਰੇ ਪਿਆਰੇ, ਉਸ ਨਾਨਕ ਗੁਰ ਲੀਵੈ। ਮਹਾਰਾਜ ਜੀ ਕਹਿੰਦੇ ਨਾਨਕ ਨੇ ਸੱਚੇ ਗੁਰੂ ਦੇ ਰਾਹੀਂ ਇਹ ਸੱਚੇ ਹਰੀ ਨੂੰ ਲੱਭ ਲਿਆ, ਹਰੀ ਪਰਮਾਤਮਾ ਨੂੰ, ਸੱਜਣ ਨੂੰ, ਪੁਰਖ ਨੂੰ ਪ੍ਰਾਪਤ ਕਰ ਲਿਆ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਸ਼ਬਦ ਦੇ ਤਿੰਨ ਬੰਦ ਸੰਪੂਰਨ ਹੁੰਦੇ ਹਨ। ਸਤਿਗੁਰੂ ਜੀ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ, ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਅਤੇ ਸਰਬੱਤ ਜੀਵਾਂ ਦਾ ਭਲਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।